JALALABAD ਦੇ ਲੱਖੇਵਾਲਾ ਰੋਡ ਚੌਂਕ ਵਿਖੇ ਇੱਕ ਚੋਰ ਦੇ ਵੱਲੋਂ ਇਲੈਕਟ੍ਰੋਨਿਕਸ ਦੀ ਦੁਕਾਨ ਤੋਂ ਹੀਟਰ ਕੀਤਾ ਗਿਆ ਚੋਰੀ। ਮੌਕੇ ਤੇ ਪਹੁੰਚਿਆ ਮਾਲਕ, ਕਾਬੂ ਕਰ ਕੀਤੀ ਛਿੱਤਰ ਪਰੇਡ। ਜਾਣਕਾਰੀ ਮੁਤਾਬਕ ਅੱਜ ਬੁੱਧਵਾਰ ਸ਼ਾਮ ਸੱਤ ਵਜੇ ਦੇ ਕਰੀਬ ਜਲਾਲਾਬਾਦ ਦੇ ਲੱਖੇਵਾਲਾ ਰੋਡ ਚੌਂਕ ਵਿਖੇ ਇੱਕ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਚੋਰ ਦੇ ਵੱਲੋਂ ਹੀਟਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਦੱਸ ਦਈਏ ਕਿ ਦੁਕਾਨਦਾਰ ਦੁਕਾਨ ਤੇ ਮੌਜੂਦ ਨਹੀਂ ਸੀ, ਤਾਂ ਇਹੋ ਜਿਹੇ ਦੇ ਵਿੱਚ ਲੋਹੜੀ ਮੰਗਣ ਆਏ ਚੋਰ ਦੇ ਵੱਲੋਂ ਮੌਕਾ ਵੇਖ ਕੇ ਉੱਥੋਂ ਹੀਟਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਦੁਕਾਨਦਾਰ ਮੌਕੇ ਤੇ ਪਹੁੰਚ ਗਿਆ। ਦੁਕਾਨਦਾਰ ਦੇ ਵੱਲੋਂ ਇਸ ਚੋਰ ਨੂੰ ਕਾਬੂ ਕਰ ਇਸ ਦੀ ਛਿੱਤਰ ਪਰੇਡ ਕੀਤੀ ਗਈ ਅਤੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਇਸ ਚੋਰ ਨੂੰ ਹਿਰਾਸਤ ਵਿੱਚ ਲੈ ਲਿਆ। ਦੱਸ ਦਈਏ ਕਿ ਲਗਾਤਾਰ ਚੋਰੀ ਦੀਆਂ ਘਟਨਾਵਾਂ ਵੱਧ ਰਹੀਆਂ। ਇਸ ਚੋਰ ਨੂੰ ਕਾਬੂ ਕਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਅੱਗੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਦੇਖਣਾ ਹੋਏਗਾ।
ਕਰ ਲਿਆ ਨਸ਼ੇ ਦੀ ਤੋੜ।
ਉਹ ਤਾਂ ਤੂੰ ਪਿਛਲੀ ਵਾਰੀ ਵੀ ਕਿਹਾ ਸੀ, ਨਵੀਂ ਗੱਲ ਦੱਸ ਐਤਕੀ।
ਕਹਿੰਦਾ ਪੁਲਿਸ ਵਾਲੇ ਕਿੰਨੇ ਛੱਡਿਆ? ਕਹਿੰਦਾ ਭਗਵੰਤ ਮਾਨ ਨੇ ਫੋਨ ਕੀਤਾ, ਕਹਿੰਦਾ ਮੈਨੂੰ ਛੱਡ ਦੋ।
ਕੀ ਕਹਿੰਦਾ?
ਸਵੇਰ ਨਸ਼ੇ ਦੀ ਤੋੜ ਦੇ ਉਹ ਕਰ ਚੱਕ ਬੈਠਾ ਮੈਂ।
ਉੱਥੇ ਲੋਕਾਂ ਦਾ ਕਾਕੇ ਕੀ ਕਸੂਰ ਹੈ? ਲੋਕੀ ਕੀ ਕਰਨ? ਤੂੰ ਲੋਕਾਂ ਦਾ ਸਮਾਨ ਚੱਕੀ ਜਾਂਦਾ।
ਉਹਨੇ ਸਵੇਰ ਰਾਤ ਤੋਂ ਵੱਟਿਆ ਨਹੀਂ ਜਾਂਦਾ ਤੂੰ ਗਾਲ ਦੇ।
ਬਹੁ ਨਹੀਂ, ਹੁਣ ਸਵੇਰ ਤੋਂ ਕੰਮ ਕਰਾਂਗਾ, ਬਹੁ ਨਹੀਂ ਗਲਤੀ ਕਰਦਾ ਹੁਣ ਕੰਮ।
ਨਹੀਂ, ਉਹ ਇਹ ਤਾਂ ਉਦੋਂ ਵੀ ਤੂੰ ਕਿਹਾ ਸੀ ਗਲਤੀ ਨਹੀਂ ਕਰਦਾ।
ਨਹੀਂ, ਬਹੁ ਸਵੇਰ ਤੋਂ ਕੰਮ ਕਰਾਂ।
ਹੁਣ ਤੂੰ ਕੀ ਕਰਦਾ ਪਿਆ ਸੀ ਇੱਥੇ? ਕੀ ਹੋਇਆ? ਕਿਵੇਂ ਆਇਆ ਸੀ?
ਇੱਥੇ ਦੁਕਾਨ ਤੇ ਰੋੜੀ ਮੰਗਣ ਆਇਆ ਸੀ, ਜੁ- ਜਵਾਕ ਬੈਠੇ ਹੈਗੇ ਜੀ ਦੁਕਾਨ ਤੇ, ਤੇ ਹੀਟਰ ਚੱਕ ਲਿਆ ਮੈਂ ਇਹਨਾਂ ਦਾ।
ਅੱਛਾ, ਲੋਹੜੀ ਦਿੱਤੀ ਨਹੀਂ ਉਹਨਾਂ ਨੇ?
ਨਾ, ਹੈਗੇ ਨਹੀਂ, ਜਵਾਕ ਹੈਗੇ ਸੀਗੇ।
ਜਵਾਕਾਂ ਨੂੰ ਲੋਹੜੀ ਨਹੀਂ ਦਿੱਤੀ? ਤੇ ਲੋਹੜੀ ਨਹੀਂ ਦਿੱਤੀ ਤਾਂ ਤੂੰ ਹੀਟਰ ਚੱਕ ਲਿਆ।
ਬਹੁਤ ਗਲਤੀ ਹੋ ਗਈ, ਹੁਣ ਨਹੀਂ ਕਰਦਾ ਬਹੁ।
ਜੇ ਮੰਨ ਲਾ ਉੱਤੋਂ ਨਾ ਆਂਦਾ ਤੂੰ ਲੈ ਜਾਣਾ ਸੀ, ਹਨਾ?
ਹਾਂ
ਲੈ ਜਾਣਾ ਸੀ ਨਾ।
ਹਾਂ।
ਸ਼ਰਮ ਨਹੀਂ ਆਉਂਦੀ ਤੈਨੂੰ?
ਬਹੁ ਹੁਣ ਨਹੀਂ ਕਰਦਾ, ਗਲਤੀ ਹੋ ਗਈ ਬਹੁ। ਕੰਮ ਕਰਾਂਗਾ ਬਹੁ ਹੁਣ, ਭਾਵੇਂ ਇੱਕ ਰੁਪਈਆ ਵੀ ਬਚ।
ਮੰਨ ਲਿਆ ਮੇਰੀ ਵੀ ਗਲਤੀ ਹੋ ਗਈ, ਹੁਣ ਵੀ ਗਲਤੀ ਹੋ ਗਈ। ਗਲਤੀ ਬਾਰ ਬਾਰ ਹੀ ਗਲਤੀ ਹੁੰਦੀ ਹੈ।
ਇਹ ਤੇਰੇ ਕੋਲ ਹੀ ਕਿਉਂ ਗਲਤੀ ਹੁੰਦੀ ਰਹੀ ਕਰੀ?
ਬਹੁ ਨਸ਼ੇ ਪਿੱਛੇ ਮੈਂ ਵਾਰੀ ਦੇ ਰਹੇ ਹੋ, ਹੱਥ ਨਹੀਂ ਰੁਕਦਾ ਜੀ।
ਨਸ਼ੇ ਪਿੱਛੇ?
ਹਾਂ।
ਕੀ ਨਸ਼ਾ ਕਰਦਾ ਹੈ?
ਚਿੱਟਾ ਲਾਨਾ।
ਲੈ ਕੇ ਕਿੱਥੋਂ ਆਉਣਾ?
ਉਹ ਤੋਂ ਪਿੰਡ ਚੋਂ ਆਣਾ।
ਕਿਹੜੇ ਪਿੰਡ ਚੋਂ?
ਕੀ ਨਾਮ ਹੈ ਇਧਰ, ਟਵਾਣੇ ਵਾਲੇ ਪਾਸੇ।
ਟਵਾਣੇ ਵਾਲੇ ਪਾਸੇ। ਟਵਾਣੇ ਕੌਣ ਵੇਚਦਾ ਚਿੱਟਾ?
ਟਵਾਣੇ ਪਿੰਡ 'ਚ ਵੇਚਦੇ ਨੇ ਵਾਧੂ।
ਨਾਂ ਨੂੰ ਤਾਂ ਹੋਏਗਾ।
ਨਾਮ ਨਹੀਂ ਪਤਾ, ਘਰਾਂ 'ਚ ਵੇਚਦੇ ਨੇ ਵਾਧੂ।
ਅੱਛਾ, ਕਿੰਨੇ ਦਾ ਰੋਜ਼ ਪੀ ਜਾਂਦਾ?
ਰੋਜ਼ ਦੋ ਤਿੰਨ ਸੌ, ਦੋ ਸੌ ਦਾ ਸ਼ਾਮ ਨੂੰ, ਦੋ ਸੌ ਤਿੰਨ ਸੌ ਸਵੇਰੇ, ਪੰਜ ਛੇ ਸੌ ਰੁਪਏ ਲੱਗ ਜਾਂਦਾ।
ਪੰਜ ਛੇ ਸੌ ਚਿੱਟਾ ਪੀਣਾ ਤੂੰ?
ਹਾਂ।
ਤੇ ਜੇ ਨਾ ਪੀਵੇਂ ਤਾਂ ਕੀ ਹੁੰਦਾ?
ਨਾ ਵੀ ਮੈਂ ਪੇਟ ਦਰਦ ਹੁੰਦਾ, ਟੱਟੀਆਂ ਹੁੰਦੀਆਂ ਖੂਨ ਦੀਆਂ, ਨਾ ਵੀ ਮੈਂ
ਹੂੰ,
ਨਹੀਂ ਤਾਂ ਸੱਚ ਬੋਲਦਾ ਪਿਆ।
ਉਲਟੀਆਂ।
ਫਿਰ ਤੂੰ ਚੋਰੀ ਕਰਦਾ ਇਸ ਲਈ?
ਹਾਂ।
ਨਾਂ ਕੀ ਤੇਰਾ?
ਰਿੰਕੂ।
ਸਹੀ ਨਾਂ ਦੱਸ।
ਰਿੰਕੂ ਹੀ ਹੈ।
ਕਿੱਥੋਂ ਦਾ ਰਹਿਣ ਵਾਲਾ ਹੈ?
ਯੂਪੀ ਦਾ ਰਹਿਣ ਵਾਲਾ।
ਇੱਥੇ ਕਿੱਥੇ ਰਹਿਣਾ ਹੈ?
ਇੱਥੇ ਝੁੱਗੀਆਂ ਕੋਲ ਰਹਿਣਾ, ਵੱਡੀ ਸਟੇਸ਼ਨ ਤੋਂ।
ਹੂੰ ਹੂੰ।